ਦੇ ਉੱਪਰ ਲਗਾਤਾਰ ਜਿੰਨੀਆਂ ਸਰਕਾਰਾਂ, ਅਸੀਂ ਆਸਮੰਦ ਹੁੰਦੇ ਆ, ਵੋਟਾਂ ਦੇ ਵੇਲੇ ਵੋਟਾਂ ਪਾਉਂਦੇ ਆ, ਜ਼ਿਆਦਾਤਰ ਭਾਰ ਸਾਡੇ ਮੋਢਿਆਂ ਦੇ ਉੱਪਰ ਜਾਂਦਾ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਜਦੋਂ ਵੋਟਾਂ ਹੁੰਦੀਆਂ ਹੈ ਤੇ ਜਿਹੜੇ ਲੀਡਰ ਅੱਜ ਕੁਰਸੀਆਂ ਦੇ ਉੱਪਰ ਬੈਠੇ ਹੋਏ ਆ, ਉਹਨਾਂ ਦੀਆਂ ਮੀਟਿੰਗਾਂ, ਇਕੱਠ ਸਾਡੇ ਸਿਰ ਦੇ ਉੱਪਰ ਹੁੰਦੇ ਆ। ਸਾਡੇ ਵਿਹੜਿਆਂ ਦੇ ਵਿੱਚ ਲਗਾਤਾਰ ਇਹ ਲੰਮੇ ਪੈ ਪੈ ਕੇ ਆ ਜਾਂਦੇ ਆ, ਚਾਹੇ 11-12 ਸਾਲਾਂ ਦੇ ਵਿੱਚ ਨਰਿੰਦਰ ਮੋਦੀ ਦੇ ਸਰਕਾਰ ਦੇ ਉਹ ਲੀਡਰ ਬੈਠੇ ਹੋਏ ਆ ਦੇਸ਼ ਦੀ ਕੁਰਸੀ ਤੇ, ਚਾਹੇ 3 ਸਾਲ ਇਹ ਜਿਹੜਾ ਭਗਵੰਤ ਮਾਨ ਹੈ, ਜਿਹੜਾ ਇਹ ਕਹਿੰਦਾ ਰਿਹਾ 2022 ਦੇ ਵਿੱਚ ਵੀ ਮੈਂ ਮਜ਼ਦੂਰਾਂ ਦੇ ਘਰ ਪਲਿਆ, ਮੈਂ ਉਹਨਾਂ ਦੇ ਘਰ ਜੰਮਿਆ ਤੇ ਜਦੋਂ ਮੈਂ ਸਰਕਾਰ ਬਣੂਗੀ, ਮੈਂ ਮੁੱਖ ਮੰਤਰੀ ਬਣੂਗਾ ਤੇ ਮੈਂ ਮਨਰੇਗਾ ਦੀ ਦਿਹਾੜੀ ਦੇ ਵਿੱਚ ਵਾਧਾ ਕਰਾਂਗਾ। ਇਹ ਅੱਜ ਕਨਵੈਨਸ਼ਨ ਉਸ ਸਮੇਂ ਹੋ ਰਹੀ ਹੈ ਜਦੋਂ ਭਗਵੰਤ ਮਾਨ ਨੇ ਅੱਜ ਤੋਂ 5-7 ਦਿਨ ਪਹਿਲਾਂ ਇਹ ਐਲਾਨ ਕਰ ਦਿੱਤਾ ਵੀ ਹੁਣ ਮਨਰੇਗਾ ਦਾ ਕੰਮ, ਕਿਉਂਕਿ ਅਲੱਗ-ਅਲੱਗ ਪੰਜ ਖੇਤਰਾਂ 'ਚ ਮਨਰੇਗਾ ਦਾ ਕੰਮ ਹੁੰਦਾ ਹੈ, ਪਿੰਡਾਂ ਦੀਆਂ ਪੰਚਾਇਤਾਂ 'ਚ ਕਿਉਂਕਿ ਫੰਡ ਨਹੀਂ, ਬਹਾਨੇ ਹੋ ਜਾਂਦੇ ਆ, ਤੇ ਚਾਹੇ ਨਹਿਰਾਂ ਦੇ ਉੱਪਰ ਕੰਮ ਹੁੰਦਾ ਸੀਗਾ, ਚਾਹੇ ਜੰਗਲਾਤ ਤੇ ਕੰਮ ਹੁੰਦਾ ਸੀਗਾ, ਰੇਲਵੇ ਤੇ, ਸੜਕਾਂ ਤੇ, ਤੇ ਉਹ ਸਾਰੇ ਕੰਮਾਂ ਦੇ ਉੱਪਰ ਹੁਣ ਨਾਂਹ ਕਰ ਦਿੱਤੀ ਸਰਕਾਰ ਨੇ। ਸੈਕਟਰੀ ਹੋਰਾਂ ਨੇ, ਜੀਆਰਐਸ ਸਾਹਿਬ ਨੌਜਵਾਨ ਬੋਲ ਕੇ ਗਏ ਇੱਥੇ, ਸਾਰੀ ਗੱਲ ਉਹਨਾਂ ਨੇ ਨੰਗੀ ਕਰ ਦਿੱਤੀ। ਪਰ ਇੱਥੇ ਬਣਦਾ ਤਾਂ ਇਹ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਉਹ ਕੇਂਦਰ ਦੀ ਸਰਕਾਰ ਨਾਲ ਲੜਦਾ ਵੀ ਮੈਂ ਇਹਨਾਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿਹੜੀ ਅੱਜ 346 ਰੁਪਏ ਦਿਹਾੜੀ ਹੈ, ਮੈਂ ਵਾਅਦਾ ਕੀਤਾ ਸੀਗਾ ਵੀ ਪੰਜਾਬ ਦਾ ਬਣਦਾ ਹਿੱਸਾ ਇਹਦੇ ਵਿੱਚ ਪਾਵਾਂਗਾ ਜਦੋਂ ਮੈਂ ਮੁੱਖ ਮੰਤਰੀ ਬਣਦਾ। ਜੇ ਪੰਜਾਬ ਸਰਕਾਰ ਪਿਛਲੇ 3 ਸਾਲਾਂ 'ਚ ਹਿੱਸਾ ਪਾਉਂਦੀ ਤੇ ਲਗਭਗ 98 ਰੁਪਏ, 50 ਰੁਪਏ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚੋਂ ਜਾਂਦੇ ਸੀਗੇ। ਜੇ 396, 46 ਰੁਪਏ ਅੱਜ ਦਿਹਾੜੀ ਹੈ, ਲਗਭਗ 450 ਨੂੰ ਅਸੀਂ ਪੁੱਜਣਾ ਸੀਗਾ। ਤੇ ਜਦੋਂ ਇੱਕ ਮਜ਼ਦੂਰ ਦੇ ਹੱਥ ਦੇ ਵਿੱਚ 450 ਰੁਪਿਆ ਆਣਾ ਸੀਗਾ ਤੇ ਇੱਕ ਅਹਿਮ ਰੋਲ ਅਦਾ ਕਰਦਾ ਸੀਗਾ। ਪਰ ਹਾਲਤ ਇਹ ਹੈ, ਬਜਾਏ ਸਰਕਾਰ ਉੱਧਰ ਕੰਮ ਕਰਨ ਦੇ, ਸਰਕਾਰ ਬਣ ਗਈ ਆ, ਹੁਣ ਇਹ ਗੱਲ ਨੂੰ ਦਿਖਦੇ ਹੀ ਨਹੀਂ ਪਏ ਵੀ ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਜਿਨ੍ਹਾਂ ਲੋਕਾਂ ਕਰਕੇ ਅਸੀਂ ਇਹ ਵਾਅਦੇ ਕਰਕੇ ਆਏ, ਸਗੋਂ ਗਰੰਟੀਆਂ ਦੇ ਕੇ ਆਏ ਆ, ਅੱਜ ਅਸੀਂ ਉੱਧਰ ਨੂੰ ਦੇਖਦੇ ਤੱਕ ਨਹੀਂ ਪਏ। ਹੁਣ ਗੱਲ ਆ ਕੇ ਸਾਡੀ ਝੋਲੀ 'ਚ ਫਿਰ ਡਿੱਗੀ। ਜਦੋਂ ਅਸੀਂ ਲੜਦੇ ਹਾਂ, ਹੁਸ਼ਿਆਰਪੁਰ ਦਾ ਸਾਡਾ ਜ਼ਿਲ੍ਹਾ ਹੈ, ਅਸੀਂ ਉੱਥੇ ਕਿਉਂਕਿ ਮਹਿਸੂਸ ਕਰਦੇ ਆ ਵੀ ਮਨਰੇਗਾ ਦੇ ਵਿੱਚ ਉਹ ਲੋਕ ਕੰਮ ਕਰਦੇ ਆ ਜਿਨ੍ਹਾਂ ਦੇ ਘਰ ਤਿੰਨ ਵੇਲੇ ਦੀ ਰੋਟੀ ਤੱਕ ਨਹੀਂ ਚੱਜ ਦੀ ਪੱਕਦੀ। ਅਸੀਂ ਉਹ ਪਰਿਵਾਰ ਹੈ, ਸਾਡੇ ਪਰਿਵਾਰਾਂ ਦੇ ਵਿੱਚ ਨਾ ਤਾਂ ਟਮਾਟਰ ਵਰਤਿਆ ਜਾਂਦਾ, ਨਾ ਪਿਆਜ਼ ਵਰਤਿਆ ਜਾਂਦਾ ਹੈ। 346 ਰੁਪਏ ਦੇ ਵਿੱਚ ਜੇ ਅੱਜ ਦੇ ਮਹਿੰਗ ਦੇ ਦੌਰ ਦੇ ਵਿੱਚ ਗੁਜ਼ਾਰਾ ਕਰਨਾ ਹੋਵੇ ਤਾਂ ਤਿੰਨ ਵੇਲੇ ਦੀ ਸਬਜ਼ੀ ਤੱਕ ਨਹੀਂ ਖਰੀਦੀ ਜਾਂਦੀ। ਇਹ ਸਾਡੀ ਹਾਲਤ ਹੈ। ਸਾਡੇ ਚੋਂ ਇੱਕ ਸਾਥੀ ਨੇ ਬੋਲਿਆ ਨਾ ਵੀ ਸਾਨੂੰ ਤਾਂ ਚੱਜ ਦੀ ਖੁਰਾਕ ਤੱਕ ਹੀ ਨਹੀਂ ਮਿਲਦੀ, ਅਸੀਂ ਕੀ ਬੱਚੇ ਪੜ੍ਹਾਣੇ ਹੈ, ਕੀ ਅੱਗੇ ਸੋਚਣਾ, ਕੀ ਕਰਨਾ, ਕੀ ਨਹੀਂ ਕਰਨਾ। ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਤੁਸੀਂ ਆ ਕੇ ਜ਼ਿਆਦਾਤਰ ਬੈਠੇ ਹੋਏ ਆ, ਸਾਡੇ ਘਰਾਂ ਦੇ ਵਿੱਚ ਤੇ ਹਜੇ ਤੱਕ ਟਾਇਲਟ ਤੱਕ ਨਹੀਂ ਹੈ। ਘਰਾਂ ਦੇ ਵਿੱਚ ਅਲੱਗ-ਅਲੱਗ ਸੌਣ ਦੇ ਲਈ ਕੋਈ ਚਾਰ ਕਮਰੇ ਨਹੀਂ ਹੈ। ਇਹ ਸਾਡੀ ਹਾਲਤ ਹੈ ਤੇ ਸਾਡੇ ਨਾਂ ਦੇ ਉੱਪਰ ਸਰਕਾਰਾਂ ਬਣੀ ਜਾ ਰਹੀਆਂ ਹੈ। ਅੱਜ ਵੀ ਸਾਨੂੰ ਹੱਥ ਅੱਡਣਾ ਪੈਂਦਾ ਅਲੱਗ-ਅਲੱਗ ਸਰਕਾਰਾਂ ਤੇ, ਜਦ ਕਿ ਅਸੀਂ ਇਹ ਕਹਿੰਦੇ ਆ ਵੀ ਸਾਡੇ ਮੁਲਕ ਨੂੰ ਆਜ਼ਾਦ ਹੋਇਆਂ ਨੂੰ 70-75 ਸਾਲ ਹੋ ਗਏ ਹੈ। ਕੀ ਸਾਨੂੰ ਲੱਗਦਾ ਵੀ ਜਿਹੜੇ ਮਜ਼ਦੂਰ ਅਸੀਂ ਆ ਮਨਰੇਗਾ 'ਚ ਕੰਮ ਕਰਦੇ, ਕਿ ਅਸੀਂ ਆਜ਼ਾਦ ਹੋਏ ਆ?
ਕਿ ਸੌਣ ਵੇਲੇ ਅਸੀਂ ਇਹ ਸੁਪਨਾ ਦੇਖ ਵੀ ਸਕਦੇ ਹਾਂ, ਸਿਵਾਏ ਆਪਣੇ ਸਵੇਰੇ ਕੀ ਬਣਾਉਣਾ ਹੈ, ਕੀ ਨਿਆਣਿਆਂ ਨੂੰ ਕਿੱਦਾਂ ਪੜ੍ਹਾਉਣਾ ਹੈ, ਕੀ ਪਹਿਨਣਾ, ਕੀ ਕਰਨਾ? ਕਿਉਂਕਿ ਸ਼ਾਮ ਨੂੰ ਸੌਣ ਵੇਲੇ ਵੀ ਦਿਮਾਗ ਦੇ ਵਿੱਚ ਇਹ ਗੱਲ ਰਹਿੰਦੀ ਹੈ ਵੀ ਸਵੇਰ ਨੂੰ ਕਿੱਦਾਂ ਘਰ ਚੱਲੂਗਾ, ਦਿਹਾੜੀ ਮਿਲੂਗੀ ਜਾਂ ਨਹੀਂ ਮਿਲੂਗੀ। 100 ਦਿਨ ਦਾ ਗੱਲ ਹੁੰਦਾ ਵੀ 100 ਦਿਨ ਦੀ ਗਰੰਟੀ ਹੈ। ਹੁਣ ਤੁਹਾਡੇ ਤੋਂ ਜ਼ਿਆਦਾਤਰ ਬੰਦੇ ਉਹ ਹੋਣੇ ਆ ਜਿਨ੍ਹਾਂ ਨੂੰ 100 ਦਿਨ ਦਾ ਕੰਮ ਮੈਨੂੰ ਲੱਗਦਾ ਕਈ ਸਾਲਾਂ 'ਚ ਹੀ ਨਹੀਂ ਮਿਲਿਆ। ਤੇ ਜੇ ਕਿਤੇ ਕਿਸੇ ਨੂੰ 100 ਦਿਨ ਦਾ ਕੰਮ ਮਿਲਦਾ ਹੈ ਤੇ ਆਪਣਾ ਕਾਰਡ, ਇੱਕ ਦੂਜੇ ਦਾ ਕਾਰਡ ਲੈਂਦੇ ਆ, ਤੇ ਸਾਡੀ ਹਾਲਤ ਇਹ ਹੁੰਦੀ ਹੈ ਵੀ ਆਪਣਾ ਪੈਸਾ ਲੈਣ ਦੇ ਲਈ ਦੂਜੇ ਬੰਦੇ ਦੇ ਘਰ ਦੇਈ ਦੇਈ ਕਰਨੇ ਪੈਂਦੀ ਹੈ ਵੀ ਮੇਰਾ ਪੈਸਾ ਮਿਲ ਜੇ। ਤੇ ਉਹਦੇ ਤੋਂ ਉੱਪਰ ਚਾਹੇ ਬੀਡੀਓ ਹੈ, ਚਾਹੇ ਐਮਐਲਏ ਹੈ, ਚਾਹੇ ਪਿੰਡ ਦਾ ਸਰਪੰਚ ਹੈ ਤੇ ਚਾਹੇ ਅਫਸਰ ਹੈ, ਚਾਹੇ ਜੀਆਰਐਸ, ਏਪੀਓ, ਇਹ ਦਿਖਦੇ ਆ ਵੀ ਉਹ ਮਸਟੋਲ ਕੱਢਣ ਦੇ ਲਈ 5-500, 1000-1000 ਰੁਪਏ ਜਾਂ ਇੱਕ ਇੱਕ ਦੋ ਦੋ ਆਪਣੇ ਬੰਦੇ ਵਿੱਚ ਪਾਉਂਦੇ ਆ ਕਾਰਡ। ਸਾਡਾ ਤਾਂ ਹਜੇ ਗੁਜ਼ਾਰਾ ਹੀ ਨਹੀਂ ਹੁੰਦਾ। ਇਸੇ ਹਾਲਾਤਾਂ ਦੇ ਵਿੱਚ ਅਸੀਂ ਲੜਦੇ ਪਏ ਹਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਇੱਥੇ ਪ੍ਰਕਾਸ਼ ਹੁਣੀ ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ, ਹੋਰ ਇੱਥੇ ਆਗੂ ਲਗਾਤਾਰ ਮਨਰੇਗਾ ਦੀ ਮੰਗਾਂ ਨੂੰ ਲੈ ਕੇ ਦਿਹਾਤੀ ਮਜ਼ਦੂਰ ਸਭਾ ਦੇ ਝੰਡੇ ਹੇਠ ਲੜਦੇ ਹੈ। ਹੋਰ ਮੰਗਾਂ ਵੀ ਹੈ। ਅਸੀਂ ਉਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਾਂ ਹੋਰ ਲਾਗੇ ਛਾਗੇ ਮਾੜਾ ਮੋਟਾ ਲੜਦੇ ਹਾਂ, ਤਰਨਤਾਰਨ ਦੇ ਵਿੱਚ ਕੁਝ ਲੜਦੇ ਆ। ਇਸ ਗੱਲ ਨੂੰ ਦੇਖਦਿਆਂ ਹੋਇਆਂ ਪਿਛਲੇ ਸਾਲ ਅਸੀਂ ਯਤਨ ਕੀਤਾ ਵੀ ਮਨਰੇਗਾ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਕੰਮ ਕਰਦੇ ਆ। ਇੱਕ ਛੋਟੇ ਤੋਂ ਛੋਟਾ ਪਿੰਡ ਹੋਵੇ, ਉਹਦੇ 'ਚ ਲਗਭਗ 100 ਬੰਦੇ ਕੰਮ ਕਰਦੇ ਆ ਮਨਰੇਗਾ ਦੇ ਵਿੱਚ। ਕਿਉਂ ਅਸੀਂ ਸਰਪੰਚ, ਪੰਚ, ਬੀਡੀਓ ਜਾਂ ਇਹਨਾਂ ਅਫਸਰਾਂ ਦੇ ਅੱਗੇ ਹੱਥ ਅੱਡੀਏ, ਬਜਾਏ ਕਿ ਅਸੀਂ ਇਕੱਠੇ ਹੋ ਕੇ ਹੱਲ ਨਹੀਂ ਕਰਾ ਸਕਦੇ ਜੇ ਅਸੀਂ ਵੱਡੀ ਜਥੇਬੰਦੀ ਖੜੀ ਕਰ ਲਈਏ? ਇਸੀ ਗੱਲ ਨੂੰ ਲੈ ਕੇ ਅਸੀਂ ਇੱਕ ਜਥੇਬੰਦੀ ਖੜੀ ਕੀਤੀ ਤੇ ਖੜੀ ਦੇ ਵਿੱਚੋਂ ਅਸੀਂ ਇੱਕ ਜਿਹੜੀ ਕਨਵੈਨਸ਼ਨ ਜਲੰਧਰ ਦੇ ਵਿੱਚ ਪਹਿਲਾਂ ਕੀਤੀ ਹੈ, ਜਿੱਦਾਂ ਹੀ ਤੁਸੀਂ ਇਕੱਠੇ ਹੋਏ ਹੋ। ਹੁਣ ਇਹ ਇਕੱਲੀ ਇਹ ਨਹੀਂ ਵੀ ਅੱਜ ਅਸੀਂ ਭਾਸ਼ਣ ਕਰ ਦੇਣੇ ਆ, ਇੱਥੇ ਭਾਸ਼ਣ ਕਰਕੇ ਤੁਰ ਜਾਣਾ ਹੈ। ਅੱਗੇ ਹੁਣ ਗੱਲ ਇਹ ਹੈ ਵੀ ਲੜਨੇ ਪੈਣਾ ਹੈ ਅੱਗੇ। ਜੇ ਕੰਮ ਲੈਣਾ, ਦਿਹਾੜੀ ਲੈਣੀ ਹੈ, ਇਹ ਨਹੀਂ ਵੀ ਅੱਜ ਅਸੀਂ ਆਏ ਆ ਵੀ ਸਾਨੂੰ ਪ੍ਰਕਾਸ਼ ਹੁਣੀ ਕੋਈ ਸਾਡਾ ਮਸਲਾ ਹੱਲ ਕਰਾ ਦੇਣਗੇ, ਸਾਨੂੰ ਦਿਹਾੜੀ ਦਾ ਮਾੜਾ ਮੋਟਾ ਪ੍ਰਬੰਧ ਕਰਾ ਦੇਣਗੇ। ਜੇ ਪਰਮਾਨੈਂਟ ਰੋਜ਼ਗਾਰ ਲੈਣਾ, ਕਿਉਂਕਿ ਮੈਂ ਲਗਾਤਾਰ ਆਪਣੇ ਜਦੋਂ ਮਨਰੇਗਾ ਦੇ ਮਜ਼ਦੂਰਾਂ ਦੇ ਲਈ ਲੜਦੇ ਆ ਤੇ ਅਸੀਂ ਗੱਲ ਕਹਿੰਦੇ ਆ ਵੀ ਸਰਕਾਰ ਨੇ ਗਰੰਟੀ ਕੀਤੀ ਵੀ 100 ਦਿਨ ਕੰਮ ਦੇਵਾਂਗੇ, ਕਿ ਮਜ਼ਦੂਰ ਜਿਹੜਾ ਕੰਮ ਕਰਦਾ 365 ਦਿਨਾਂ ਦੇ ਵਿੱਚੋਂ ਜੇ 100 ਦਿਨ ਉਹਨੂੰ ਕੰਮ ਮਿਲ ਗਿਆ ਤੇ ਕੀ 265 ਦਿਨ ਉਹ ਹਵਾ ਤੇ ਚੱਲੂਗਾ? 265 ਦਿਨ ਹਵਾ ਦੇ ਨਾਲ ਤਾਂ ਨਾ ਢਿੱਡ ਭਰਨਾ, ਢਿੱਡ 265 ਦਿਨ ਵੀ ਬਾਕੀ ਰੋਟੀ ਮੰਗਦਾ। 365 ਦਿਨ ਜੇ ਘਰ ਚੁੱਲ੍ਹਾ ਬਲੂਗਾ ਤੇ ਤਾਂ ਹੀ ਸਾਰਾ ਸਾਡਾ ਸਿਲਸਿਲਾ ਚੱਲਣਾ ਹੈ। ਤੇ 365 ਦਿਨ ਕੰਮ ਪ੍ਰਬੰਧ ਕਰਾਉਣ ਦੇ ਲਈ ਫਿਰ ਉਨੀ ਤਾਕਤ ਵੀ ਚਾਹੀਦੀ ਹੈ। ਜਿੱਡੀ ਵੱਡੀ ਲੜਾਈ ਹੈ, ਉੱਡਾ ਵੱਡਾ ਜਿਹੜਾ ਹੈ ਫਿਰ ਸਾਡਾ ਜਿਹੜਾ ਸੰਘਰਸ਼ ਵੀ ਚਾਹੀਦਾ, ਜਿੰਨਾ ਭਾਰ ਤੋਲਣਾ ਉਨਾ ਵੱਟਾ ਵੀ ਚਾਹੀਦਾ ਹੈ। ਇਸੀ ਗੱਲ ਨੂੰ ਦੇਖਦੇ ਹੋਏ ਕਈ ਵਾਰ ਅਸੀਂ ਘਾਬਰਦੇ ਹਾਂ ਵੀ ਅਸੀਂ ਮਜ਼ਦੂਰ ਹੈ। ਜੇ ਅਸੀਂ ਇੰਨੀ ਵੱਡੀ ਗਿਣਤੀ 'ਚ ਕਿਤੇ ਬੈਠ ਜਾਈਏ, ਕਿਸੇ ਅਫਸਰ ਦੇ ਘਰ ਦੇ ਬਾਹਰ ਵੀ, ਕਿਸੇ ਸੜਕ ਤੇ ਵੀ, ਕੁਝ ਵੀ ਨਾ ਬੋਲੀਏ, ਅਗਲੇ ਨੂੰ ਇੰਨਾ ਤਾਂ ਡਰ ਪੈ ਜਾਂਦਾ ਨਾ ਵੀ ਇੰਨੇ ਲੋਕ ਬੈਠੇ ਹੋਏ ਆ। ਅਸੀਂ ਕੱਲ੍ਹ ਹਾਜੀਪੁਰ ਹੈ ਮੇਰਾ ਬਲਾਕ ਮੁਕੇਰੀਆਂ ਦੇ ਵਿੱਚ, ਉੱਥੇ ਧਰਨਾ ਲਾ ਕੇ ਆਏ ਆ। ਸਾਡੀ ਗਿਣਤੀ 200, 225 ਸੀਗੀ ਸਾਰੀ। ਅਸੀਂ ਜਦੋਂ ਮੰਗ ਪੱਤਰ ਦਿੱਤਾ ਨਾ, ਕਈ ਵਾਰ ਡਰਦੇ ਹਾਂ ਅਸੀਂ ਘੱਟ ਗਿਣਤੀ, ਨਾ ਤਾਂ ਬੀਡੀਓ ਨੇ ਇਕੱਠ ਦੇ ਵੱਲ ਨੂੰ ਅੱਖ ਚੱਕ ਕੇ ਦੇਖਿਆ, ਨਾ ਏਪੀਓ ਨੇ, ਨਾ ਜੀਆਰਐਸ ਨੇ।
ਕਿਉਂਕਿ ਲੋਕਾਂ ਦੇ ਸਾਹਮਣੇ ਹਿੰਮਤ ਨਹੀਂ ਹੁੰਦੀ ਕਿਸੇ ਦੀ। ਚਾਹੇ ਤੁਹਾਨੂੰ ਬੋਲਣੇ ਨਹੀਂ ਆਂਦਾ, ਚਾਹੇ ਤੁਹਾਨੂੰ ਕੁਝ ਕਰਨੇ ਨਹੀਂ ਆਂਦਾ, ਪਰ ਤੁਸੀਂ ਮਾਲਕ ਹੋ ਇਸ ਮੁਲਕ ਦੇ। ਜਦੋਂ ਤੁਸੀਂ ਦਰੀਆਂ ਵਿਛਾ ਕੇ ਇਹਨਾਂ ਦੇ ਸਾਹਮਣੇ ਬੈਠ ਗਏ, ਉਹਨਾਂ ਨੂੰ ਪਤਾ ਫਿਰ ਇਹਨਾਂ ਦਾ ਕੰਮ ਕਰਨਾ ਹੀ ਪੈਣਾ ਹੈ। ਉਹੀ ਗੁੱਸਾ ਤੁਹਾਡੇ 'ਚ ਭਰਨ ਦੀ ਲੋੜ ਹੈ ਵੀ ਤੁਸੀਂ ਸਮਝੋ ਇਸ ਗੱਲ ਨੂੰ। ਇਹ ਨਾ ਸੋਚੋ ਵੀ ਸਾਡੀ ਕਿਸਮਤ ਦੇ ਵਿੱਚ ਕੁਝ ਨਹੀਂ ਲਿਖਿਆ ਹੋਇਆ, ਅਸੀਂ ਗਰੀਬੀ ਦੇ ਵਿੱਚ ਜੰਮੇ ਐ, ਸਾਡੇ ਨਿਆਣੇ ਗਰੀਬੀ ਦੇ ਵਿੱਚ ਜੰਮੇ ਐ ਤੇ ਅਸੀਂ ਵੀ ਗਰੀਬੀ ਦੇ ਵਿੱਚ ਹੀ ਮਾਰੇ ਜਾਣਾ। ਸਾਡੇ ਹਿੱਸੇ ਦੇ ਪੈਸੇ ਕੋਈ ਤੀਜਾ ਬੰਦਾ ਲੁੱਟਦਾ ਪਿਆ ਹੈ। ਨਹੀਂ ਤਾਂ ਤੁਸੀਂ ਦੱਸ ਦਿਓ ਵੀ ਜਿਹੜੇ ਆਮ ਘਰਾਂ ਦੇ 92 ਐਮਐਲਏ ਪੰਜਾਬ ਦੇ ਵਿੱਚ ਜਿੱਤੇ, ਅੱਜ ਕਿੱਦਾਂ ਹੁਣ 50-50, 1-1 ਕਰੋੜ ਦੀਆਂ ਗੱਡੀਆਂ ਦੇ ਵਿੱਚ ਘੁੰਮਦੇ ਪਏ ਐ? ਅੱਜ ਅਰਬਾਂ ਖਰਬਾਂ ਰੁਪਏ ਕਿੱਦਾਂ ਕਮਾਈ ਜਾ ਰਹੇ ਐ? 3 ਸਾਲਾਂ ਦੇ ਵਿੱਚ ਜਿਹੜੀ ਜਿੱਤੀ ਹੋਈ ਸਰਕਾਰ ਕਹਿੰਦੀ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਬਠਿੰਡੇ ਦੇ ਵਿੱਚ ਕੱਲ੍ਹ ਪਰਸੋਂ ਹੀ 40 ਕਿਲੋ ਨਸ਼ਾ ਬਰਾਮਦ ਹੋਇਆ ਹੈ। ਸਾਡੇ ਹੀ ਨਿਆਣੇ ਕਿਉਂ ਨਸ਼ੇ ਦੇ ਨਾਲ ਮਾਰੇ ਜਾ ਰਹੇ ਐ? ਇਹਨਾਂ ਦੇ ਨਿਆਣੇ ਕਿਉਂ ਨਹੀਂ ਮਾਰੇ ਜਾ ਰਹੇ? ਦੇਖੋ, ਤਬਦੀਲੀ ਹੋ ਰਹੀ ਹੈ ਵੀ ਤੁਹਾਡੇ ਜੇਬਾਂ ਦੇ ਵਿੱਚ ਜਿਹੜਾ ਪੈਸਾ ਆਣਾ ਚਾਹੀਦਾ ਸੀਗਾ, ਉਹ ਪੈਸਾ ਉਹਨਾਂ ਦੀ ਜੇਬਾਂ ਦੇ ਵੱਲ ਨੂੰ ਜਾ ਰਿਹਾ ਲਗਾਤਾਰ। ਜਿਹੜੇ ਲੋਕ ਪਹਿਲਾਂ ਲਗਾਤਾਰ ਪਾਲਿਸੀਆਂ ਬਣਾਉਂਦੇ ਸੀਗੇ ਵੀ ਇੱਕ ਬੰਦੇ ਨੇ ਜੇ 500 ਰੁਪਿਆ ਸ਼ਾਮ ਤੱਕ ਦਿਹਾੜੀ ਕਮਾਣੀ ਹੈ, ਉਹਦੀ ਜੇਬ ਚੋਂ 500 ਰੁਪਿਆ ਕੱਢਣਾ ਕਿੱਦਾਂ ਹੈ, ਉਹ ਲੋਕ ਇਹਨਾਂ ਮੰਤਰੀਆਂ ਦੇ ਲਈ ਵੀ ਲਗਾਤਾਰ ਕੰਮ ਕਰਦੇ ਪਏ। ਹੱਲ ਉਦੋਂ ਹੋਣਾ ਵੀ ਜਦੋਂ ਅਸੀਂ ਮਜ਼ਦੂਰ ਪਿੰਡੋਂ ਪਿੰਡ ਇਕੱਠੇ ਹੋ ਗਏ, ਅਸੀਂ ਇਕੱਠੇ ਹੋ ਕੇ ਤੈਅ ਕਰ ਲਿਆ ਵੀ ਸਾਡੇ ਆਗੂ ਕਿਹੜੇ ਹੈ, ਸਾਡੀ ਜਥੇਬੰਦੀ ਕਿਹੜੀ ਹੈ, ਅਸੀਂ ਆਪਣੇ ਮਸਲੇ ਦਾ ਹੱਲ ਕਰਾਉਣ ਦੇ ਲਈ ਲਗਾਤਾਰ ਤੁਰੇ ਰਹਿਣਾ ਹੈ। ਅੱਜ ਦੀ ਇਹ ਕਨਵੈਨਸ਼ਨ ਜਿੱਥੇ ਤੁਹਾਡਾ ਜੋਸ਼ ਭਰਨ ਦੇ ਲਈ ਹੈ, ਤੁਹਾਡੇ ਸਾਰਿਆਂ ਦੇ ਵਿੱਚ, ਤੁਸੀਂ ਮੇਰੇ ਸਾਰਿਆਂ ਨਾਲ, ਮੇਰੇ ਨਾਲੋਂ ਵੱਡੇ ਹੋ ਸਾਰੇ, ਮੇਰੀਆਂ ਮਾਵਾਂ, ਮੇਰੇ ਬਜ਼ੁਰਗ ਹੋ, ਪਰ ਅਸੀਂ ਤੁਹਾਡਾ ਸਾਥ ਮੰਗਣ ਆਏ ਹਾਂ ਅੱਜ। ਜੇ ਤੁਸੀਂ ਨਾ ਅੱਜ ਲੜੇ ਤੇ ਜਿਹੜੀ ਸਾਡੇ ਵਰਗੀ ਜਵਾਨੀ ਹੈ, ਉਹ ਮਰ ਰਹੀ ਹੈ ਨਸ਼ਿਆਂ ਦੇ ਵਿੱਚ ਟੀਕੇ ਲਾ ਕੇ, ਉਹ ਮਰ ਰਹੀ ਹੈ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਕੇ। ਜੇ ਤੁਸੀਂ ਬਜ਼ੁਰਗਾਂ ਨੇ ਹੱਥਾਂ ਦੇ ਵਿੱਚ ਝੰਡੇ ਚੱਕ ਕੇ ਐਲਾਨ ਕਰ ਦਿੱਤਾ ਵੀ ਅਸੀਂ ਬੁੱਢੇ ਜ਼ਰੂਰ ਹੋ ਗਏ ਹਾਂ, ਪਰ ਹਜੇ ਵੀ ਅਸੀਂ ਜਾਣਦੇ ਹਾਂ ਵੀ ਇਹ ਸਾਡਾ ਮੁਲਕ ਹੈ, ਇਹ ਪੰਜਾਬ ਸਾਡਾ ਹੈ, ਇੱਥੇ ਅਸੀਂ ਗਰੀਬੀ ਦੇ ਵਿੱਚ ਨਹੀਂ ਮਰਨਾ ਤੇ ਨਾ ਤੁਹਾਨੂੰ ਮਰਨ ਦੇਣਾ ਹੈ। ਆਓ ਅਸੀਂ ਵੀ ਲੜਨਾ ਆਪਣੇ ਰੁਜ਼ਗਾਰ ਨੂੰ ਬਚਾਉਣ ਦੇ ਲਈ, ਆਪਣੀ ਦਿਹਾੜੀ ਬਚਾਉਣ ਦੇ ਲਈ, 365 ਦਿਨ ਕੰਮ ਲੈਣ ਦੇ ਲਈ, ਉਹਦੇ ਤੋਂ ਇਲਾਵਾ ਜਿਹੜੀਆਂ ਸਾਡੀਆਂ ਲੋੜਾਂ, ਉਹ ਸਾਰੀਆਂ ਲੋੜਾਂ ਪੂਰੀਆਂ ਕਰਾਉਣ ਦੇ ਲਈ ਤੁਹਾਨੂੰ ਵੀ ਰੁਜ਼ਗਾਰ ਦਾ ਪ੍ਰਬੰਧ ਕਰਾਉਣਾ ਹੈ। ਇਸੀ ਗੱਲ ਨੂੰ ਲੈ ਕੇ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਿਹੜੇ ਸਾਰੇ ਸਾਥੀਆਂ ਨੇ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਰੀ ਗੱਲ ਕਰ ਦਿੱਤੀ ਹੈ ਵੀ ਹੁਣ ਲੜਨਾ ਮਨਰੇਗਾ ਨੂੰ ਬਚਾਏ ਰੱਖਣ ਦੇ ਲਈ, ਕਿਉਂਕਿ ਅਸੀਂ ਜਦੋਂ ਲੜੇ ਨਾ, ਦੋ ਵਾਰ ਬਜਟ ਘਟਾਇਆ ਕੇਂਦਰ ਦੀ ਮੋਦੀ ਸਰਕਾਰ ਨੇ। ਬਜਟ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਾਨੂੰ ਕਿੰਨੀਆਂ ਦਿਹਾੜੀਆਂ ਮਿਲਣੀਆਂ, ਕਿੰਨੇ ਦਿਨ ਕੰਮ ਚੱਲਣਾ। ਇਹਦੇ ਲਈ ਸਾਲ ਜਦੋਂ ਸ਼ੁਰੂ ਹੁੰਦਾ ਮਾਰਚ ਦੇ ਵਿੱਚ, ਇੱਕ ਸਰਕਾਰ ਕੇਂਦਰ ਦੀ, ਭਾਰਤ ਦੀ ਸਰਕਾਰ ਇੱਕ ਪੈਸੇ ਦਾ ਐਲਾਨ ਕਰਦੀ ਹੈ ਵੀ ਇੰਨੇ ਪੈਸੇ ਅਸੀਂ ਮਨਰੇਗਾ ਦੇ ਵਿੱਚ ਕੰਮ ਕਰਨ ਦੇ ਲਈ ਰੱਖਣੇ ਆ। ਦੋ ਵਾਰ 90,000 ਕਰੋੜ ਰੁਪਏ ਦੀ ਕਟੌਤੀ ਕਰ ਦਿੱਤੀ ਕੇਂਦਰ ਦੀ ਮੋਦੀ ਸਰਕਾਰ ਨੇ, ਦੋ ਵਾਰ। ਅਸੀਂ ਹੁਸ਼ਿਆਰਪੁਰ ਦੇ ਵਿੱਚ ਬਹੁਤ ਧਰਨੇ ਲਾਏ ਇਸ ਗੱਲ ਨੂੰ ਲੈ ਕੇ, ਪਰ ਅਸੀਂ ਸਮਝਿਆ ਵੀ ਸਾਡਾ ਜਿਹੜਾ ਹੁਸ਼ਿਆਰਪੁਰ 16 ਕੁ ਲੱਖ ਜਿਹਦੀ ਆਬਾਦੀ ਹੈ, ਉਹਦੇ 'ਚ ਜਿੰਨੇ ਮਰਜ਼ੀ ਧਰਨੇ ਲਾ ਲਈਏ, ਪਰ ਏਡੇ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਜਿਹੜਾ ਬਣਾਇਆ ਹੋਇਆ ਕਾਨੂੰਨ ਕੀ ਉਹ ਪਿੱਛੇ ਲੈ ਜਾਵਾਂਗੇ?
ਉਹਦੇ ਲਈ ਸਾਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਨੇ ਪੈਣਾ ਹੈ। ਇਸੀ ਗੱਲ ਨੂੰ ਲਿਖਦੇ ਹੋਏ ਅਸੀਂ ਤੁਹਾਡਾ ਸਾਥ ਲੈਣ ਆਏ ਹਾਂ। ਅਸੀਂ ਉਸ ਜ਼ਿਲ੍ਹੇ ਦੇ ਲੋਕ ਲਗਾਤਾਰ ਲੜ ਰਹੇ ਹਾਂ। ਜੇ ਬਠਿੰਡੇ ਦੇ ਲੋਕ, ਇੱਥੋਂ ਦੇ ਮੁਕਤਸਰ ਦੇ, ਫਰੀਦਕੋਟ ਦੇ ਤੇ ਮਾਲਵੇ ਦੇ, ਇਹਨਾਂ ਜ਼ਿਲ੍ਹਿਆਂ ਦੇ ਲੋਕ ਇਹ ਮਨਰੇਗਾ ਦੇ ਵਿੱਚ ਕੰਮ ਕਰਦੇ, ਤੁਸੀਂ ਸਾਰੇ ਨਾਲ ਖੜੇ ਹੋ ਗਏ ਤੇ ਜਿੱਥੇ ਸਾਡੀ ਤਾਕਤ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਬਣਦੀ ਪਈ ਹੈ, ਇਹ ਕੜੀ ਦੇ ਨਾਲ ਕੜੀ ਜੁੜ ਜਾਣੀ ਹੈ। ਇਹੀ ਕੜੀ ਕੇਂਦਰ ਦੀ ਸਰਕਾਰ ਵਿਰੁੱਧ ਜਦੋਂ ਕਿਸਾਨ ਲੜੇ, ਕਿਸਾਨ ਲੜੇ ਨਾ, ਤੁਸੀਂ ਜਾਣਦੇ ਹੋ, ਹਾਲਾਂਕਿ ਕਿਸਾਨਾਂ ਕੋਲ ਜ਼ਮੀਨਾਂ ਹੈ, ਹਰ ਇੱਕ ਸਾਧਨ ਹੈ, ਉਹ ਲੜੇ, ਫਿਰ ਵੀ ਕੇਂਦਰ ਦੀ ਸਰਕਾਰ ਨੂੰ ਸਵਾ ਸਾਲ ਬੈਠ ਕੇ ਉਹਨਾਂ ਨੇ ਹਰਾ ਲਿਆ। ਤੇ ਮਜ਼ਦੂਰ ਸਾਡੇ ਕੋਲ ਗੁਆਉਣ ਨੂੰ ਹੈ ਵੀ ਕਿੰਨਾ ਕੁ ਕੁਛ ਹੈ? ਅਸੀਂ ਸੋਚਦੇ ਹਾਂ ਵੀ ਸਾਡੇ ਮਗਰ ਡੰਗਰ ਚੱਲ ਜਾਣਗੇ, ਸਾਡੇ ਖੇਤ ਉੱਜੜ ਜਾਣਗੇ, ਸਾਡੇ ਕੋਲ ਹੈ ਵੀ ਕੀ ਗੁਆਉਣ ਦੇ ਲਈ? ਜਿਹੜੀ ਦਿਹਾੜੀ ਹੈ 300, 350 ਰੁਪਏ, ਤੁਸੀਂ ਦੱਸ ਦਿਓ ਕਿੰਨੀਆਂ ਕੁ ਦਿਹਾੜੀਆਂ ਸਾਨੂੰ ਮਿਲਦੀਆਂ ਪਈਆਂ? ਘਰਾਂ ਦੇ ਵਿੱਚ ਉਹੀ ਰੋਜੀ ਰੋਟੀ ਦਾ ਜਿਹੜਾ ਕਰਕੇ ਉਨਾ ਕੁ ਦਿਨ ਨਿਕਲ ਜਾਂਦਾ ਨਾ। ਜੇ ਅਸੀਂ ਲੜ ਲਵਾਂਗੇ, ਕੋਈ ਚਾਰ ਪੈਸੇ ਘਰ ਦੇ ਵਿੱਚ ਆ ਜਾਣਗੇ, ਕੋਈ ਡੰਗਰਾਂ ਦਾ ਕੋਠਾ, ਕੋਈ ਆਪਣੇ ਲਈ ਰਹਿਣ ਦਾ ਕੋਠਾ ਤੇ ਨਿਆਣਿਆਂ ਦੇ ਲਈ ਕੋਈ ਚੰਗਾ ਕੱਪੜਾ ਲੀੜਾ ਬਣਾ ਲਵਾਂਗੇ ਨਾ, ਆਪਣੇ ਲਈ ਕੋਈ ਰਹਿਣ ਦੇ ਲਈ ਕੋਈ ਵਸੀਲਾ ਚੰਗਾ ਪ੍ਰਬੰਧ ਕਰ ਲਵਾਂਗੇ ਨਾ। ਇਸੀ ਗੱਲ ਨੂੰ ਲੈ ਕੇ ਅਸੀਂ ਇਹ ਚਾਹੁੰਦੇ ਹਾਂ ਵੀ ਅੱਜ ਦੀ ਕਨਵੈਨਸ਼ਨ ਤੋਂ ਬਾਅਦ ਤੁਸੀਂ ਤਿਆਰੀ ਕਰ ਲਓ, ਇੱਕ ਹੌਸਲਾ ਲੈ ਕੇ ਜਾਓ, ਇਹ ਮਾਯੂਸੀ ਨਾ ਲਿਓ ਵੀ ਮਨਰੇਗਾ ਦੇ ਵਿੱਚ ਕੰਮ ਨਹੀਂ ਮਿਲਣਾ, ਸਰਕਾਰ ਬੰਦ ਕਰਨ ਜਾ ਰਹੀ ਹੈ। ਇਹ ਸਰਕਾਰ ਕਿਸੇ ਦੇ ਪਿਓ ਦੀ ਨਹੀਂ ਹੈ, ਇਹ ਸਰਕਾਰ ਸਾਡੀ ਬਣਾਈ ਹੋਈ ਹੈ। ਜੇ ਅਸੀਂ ਤੈਅ ਕਰ ਲਿਆ ਤੇ ਵੱਡੇ ਵੱਡੇ ਬਾਦਲਾਂ ਵਰਗੇ, ਇਹ ਕਾਂਗਰਸ ਵਰਗੇ ਘੜਾਮ ਚੌਧਰੀ ਹਰਾ ਕੇ 92 ਇਹ ਜਿਤਾ ਸਕਦੇ ਆ। ਜੇ ਅਸੀਂ ਤੈਅ ਕਰ ਲਿਆ ਤੇ ਅਸੀਂ ਤੁਹਾਡੇ ਸਾਰਿਆਂ ਵਿੱਚੋਂ ਵੀ ਨਿਕਲ ਕੇ ਤੁਹਾਡੇ ਵਰਗੇ ਲੋਕ ਵੀ ਉਹਨਾਂ ਕੁਰਸੀਆਂ ਤੇ ਲੈ ਕੇ ਜਾ ਸਕਦੇ ਹਾਂ। ਉਹਨਾਂ ਨੂੰ ਇਹ ਸਾਫ਼ ਕਹਿ ਸਕਦੇ ਹਾਂ ਵੀ ਜੇ ਸਾਡੇ ਵਿਹੜਿਆਂ 'ਚ ਵੜਨਾ, ਜੇ ਸਾਡੇ ਪਿੰਡਾਂ ਦੇ ਵਿੱਚ ਵੜਨਾ, ਪਹਿਲਾਂ ਸਾਡੀ ਮਨਰੇਗਾ ਚਲਾ। ਸਾਡੀ ਦਿਹਾੜੀ ਸਾਨੂੰ ਇੰਨੀ ਚਾਹੀਦੀ ਹੈ ਤਾਂ ਸਾਡਾ ਗੁਜ਼ਾਰਾ ਹੁੰਦਾ, ਇਹਦਾ ਪਹਿਲਾਂ ਪ੍ਰਬੰਧ ਕਰ। ਇਹ ਲਾਰਾ ਹੋਣ ਨਹੀਂ ਚਾਹੀਦਾ ਵੀ ਮੈਨੂੰ ਬਣਾ ਦਿਓ ਫਿਰ ਮੈਂ ਕਰੂੰਗਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਜਿਤਾਤਾ। ਅਕਾਲੀ ਭਾਜਪਾ ਨੂੰ ਲਗਾਤਾਰ 10 ਸਾਲ ਦਿੱਤੇ ਆ ਪੰਜਾਬ ਦੇ ਵਿੱਚ, ਉਹਦੇ ਤੋਂ ਬਾਅਦ ਕੈਪਟਨ ਅਮਰਿੰਦਰ ਜੀ ਨੂੰ 5 ਸਾਲ ਦੇ ਦਿੱਤੇ ਆ, ਇਹਨਾਂ ਨੂੰ ਵੀ 3, 3.5 ਸਾਲ ਹੋ ਗਏ ਆ। ਕੀਤਾ ਇਹਨਾਂ ਨੇ ਕੁਝ ਨਹੀਂ ਹੈ। ਹੱਲ ਸਾਡੇ ਇਕੱਠ ਨਾਲ ਹੈ, ਕਿਉਂਕਿ ਇਕੱਠ ਲੋਹੇ ਦੀ ਲੱਠ, ਤੇ ਇਹ ਲੱਠ ਹੁਣ ਬਣਾ ਕੇ ਰੱਖਣੀ ਹੈ ਪਿੰਡਾਂ ਦੇ ਵਿੱਚ, ਸਾਫ਼ ਕਹਿ ਦੇਣਾ ਜਿਹੜਾ ਮਰਜ਼ੀ ਲੀਡਰ ਆਂਦਾ, ਐਵੇਂ ਹੱਥ ਅੱਡਣ ਦੀ ਲੋੜ ਨਹੀਂ ਆ। ਹੁਣ ਇਹ ਜਥੇਬੰਦੀ ਇੱਕ ਵੱਡੀ ਤਾਕਤ ਬਣਨੀ ਹੈ, ਕਿਉਂਕਿ ਅਸੀਂ ਹਰ ਪਿੰਡ ਦੇ ਵਿੱਚ ਲਗਭਗ 13,500 ਤੋਂ ਵੱਧ ਦੀ ਗਿਣਤੀ 'ਚ ਪੰਜਾਬ ਦੇ ਪਿੰਡ ਹੈ, ਤੇ ਹਰ ਪਿੰਡ ਦੇ ਵਿੱਚ 100 ਤੋਂ ਵੱਧ ਮਨਰੇਗਾ ਦੇ ਮਜ਼ਦੂਰ ਹੈ। ਤੇ ਤੁਸੀਂ ਗਿਣਤੀ ਕਰ ਲਓ, ਏਡੀ ਕੋਈ ਵੱਡੀ ਜਥੇਬੰਦੀ ਨਹੀਂ ਹੋਣੀ ਜੇ ਮਨਰੇਗਾ ਯੂਨੀਅਨ ਅਸੀਂ ਪੰਜਾਬ ਦੇ ਵਿੱਚ ਬਣਾ ਦਿੱਤੀ। ਤੇ ਮਨਰੇਗਾ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਵਾਰ ਐਲਾਨ ਵੀ ਕਰ ਦਿੱਤਾ, ਸਰਕਾਰ ਅਗਲੇ ਦਿਨ ਤੁਹਾਡੇ ਪੈਰਾਂ ਦੇ ਵਿੱਚ ਡਿੱਗ ਕੇ ਕਹੂਗੀ ਵੀ ਨਹੀਂ, ਅਸੀਂ ਇਹ ਮੰਗ ਮੰਨਦੇ ਹਾਂ।
ਇਹਨਾਂ ਨੇ ਮੰਨਣਾ ਉਦੋਂ ਹੀ ਹੈ ਜਦੋਂ ਇਹਨਾਂ ਦੀ ਧੌਣ ਤੇ ਗੋਡਾ ਹੋਣਾ। ਉਹੀ ਗੋਡਾ ਬਣਾਉਣ ਦੇ ਲਈ ਅਸੀਂ ਵੱਡਾ ਇਕੱਠ ਇਹ ਅੱਜ ਰੱਖਿਆ ਹੈ। ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਅੱਜ ਤੋਂ ਬਾਅਦ ਤਕੜੇ ਹੋ ਕੇ ਅਸੀਂ ਮਨਰੇਗਾ ਦਾ ਕੰਮ ਸਾਰੇ ਸਾਲ ਚਲਾਉਣਾ ਹੈ, ਇਹਦੀ ਦਿਹਾੜੀ ਦੇ ਵਿੱਚ ਲਗਾਤਾਰ ਵਾਧਾ ਕਰਾਉਣਾ ਹੈ, ਹੋਰ ਜਿਹੜੀਆਂ ਲੋੜਾਂ ਹੈ ਉਹ ਵੀ ਪੂਰੀਆਂ ਕਰਨੀਆਂ ਹੈ ਤੇ ਇਹਨਾਂ ਸਰਕਾਰ ਦੇ ਨੁਮਾਇੰਦਿਆਂ ਦੇ ਵਿਰੁੱਧ ਅੱਗੇ ਤੋਂ ਹੋਰ ਤਕੜੇ ਹੋ ਕੇ ਇਕੱਠੇ ਹੋਣਾ ਹੈ। ਮੈਂ ਇਹ ਆਸ ਕਰਦਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਵੱਡੇ ਇਕੱਠਾਂ ਦੇ ਵਿੱਚ ਵੱਡੇ ਤਾਕਤ ਦੇ ਨਾਲ ਸ਼ਮੂਲੀਅਤ ਕਰੋਗੇ ਤੇ ਜਥੇਬੰਦੀ ਦੇ ਆਗੂਆਂ ਵੱਲੋਂ ਇਹ ਤੁਹਾਨੂੰ ਜ਼ਰੂਰ ਵਿਸ਼ਵਾਸ ਦਿਵਾਨਾ ਵੀ ਤੁਹਾਨੂੰ ਜਿੱਥੇ ਵੀ ਲੋੜ ਪੈਂਦੀ ਹੈ, ਜਿਸ ਪਿੰਡ ਦੇ ਵਿੱਚ ਵੀ ਲੋੜ ਪੈਂਦੀ ਹੈ, ਜਦੋਂ ਤੁਸੀਂ ਹਾਕ ਮਾਰੋਗੇ, ਇਹ ਜਿਹੜੀ ਲੀਡਰਸ਼ਿਪ ਹੈ ਇਹ ਤੁਹਾਡੇ ਵਿੱਚ ਖੜੀ ਮਿਲੂਗੀ। ਜਦੋਂ ਵੀ ਕੋਈ ਮੁਸੀਬਤ ਆਊਗੀ, ਇਸ ਮੁਸੀਬਤ ਦਾ ਹੱਲ ਕਰਾਉਣ ਦੇ ਲਈ ਮਨਰੇਗਾ ਵਰਕਰ ਯੂਨੀਅਨ ਦੀ ਇੱਕ ਇੱਕ ਆਗੂ ਤੁਹਾਡੇ ਵਿੱਚ ਜਿਹੜਾ ਤੁਹਾਨੂੰ ਖੜਾ ਮਿਲੂਗਾ। ਧੰਨਵਾਦ ਸਾਥੀਓ।